ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਆਲੂਆਂ ਨੂੰ ਬਿਨਾਂ ਉਬਾਲੇ, ਬਿਨਾਂ ਕੱਟੇ ਗਾੜੀ ਜਿਹੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੇ ਜੀ। ਇਹ ਆਲੂਆਂ ਦੀ ਸਬਜ਼ੀ ਜਿਹੜੀ ਹੈ ਬਿਲਕੁਲ ਉੱਦਾਂ ਬਣੂਗੀ ਜਿੱਦਾਂ ਆਪਾਂ ਉਬਾਲ ਕੇ ਆਲੂਆਂ ਨੂੰ ਬਣਾਈ ਹੋਵੇ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਆਲੂ ਦੀ ਸਬਜ਼ੀ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਇੱਧਰ ਆਪਾਂ ਗੈਸ ਉੱਤੇ ਕੁੱਕਰ ਰੱਖ ਲਿਆ ਏ। ਇੱਕ ਕੜਛੀ ਪਾਵਾਂਗੇ ਜੀ ਆਪਾਂ ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ। ਤੇਲ ਗਰਮ ਹੋ ਚੁੱਕਿਆ ਏ। ਹੁਣ ਆਪਾਂ 2 ਤੇਜ ਪੱਤੇ, ਥੋੜਾ ਜਿਹਾ ਸਾਬੁਤ ਧਨੀਆ ਹੱਥਾਂ ਉੱਤੇ ਮਸਲ ਲਿਆ ਸੀਗਾ ਜੀ, ਛੋਟੀ ਜਿਹੀ ਸਟਿੱਕ ਲਵਾਂਗੇ ਦਾਲਚੀਨੀ, 2 ਲੌਂਗ, 2 ਸੁੱਕੀਆਂ ਹੋਈਆਂ ਮਿਰਚਾਂ, ਇੱਕ ਛੋਟੀ ਚਮਚ ਜੀਰਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਤੇਲ ਵਿੱਚ ਪਾ ਦਾਂਗੇ। ਇਹ ਪਾਉਣ ਦੇ ਨਾਲ ਜਿਹੜੀ ਸਬਜ਼ੀ ਦਾ ਸਵਾਦ ਆ ਉਹ ਕਈ ਗੁਣਾ ਵੱਧ ਜਾਂਦਾ ਹੈ ਜੀ। ਸਬਜ਼ੀ ਇੰਝ ਲੱਗਦੀ ਹੈ ਜਿੱਦਾਂ ਆਪਾਂ ਭੰਡਾਰੇ ਵਿੱਚ ਖਾਂਦੇ ਹੋਈਏ। ਇਹ ਸਬਜ਼ੀ ਪੂਰੀਆਂ ਦੇ ਨਾਲ ਬਹੁਤ ਵਧੀਆ ਬਣ ਕੇ ਤਿਆਰ, ਪੂਰੀਆਂ ਦੇ ਨਾਲ ਬਹੁਤ ਵਧੀਆ ਲੱਗਦੀ ਹੈ ਜੀ ਖਾਣ ਵਿੱਚ। ਅਗਰ ਤੁਸੀਂ ਪੂਰੀਆਂ ਬਣਾਉਣ ਦਾ ਸੋਚ ਰਹੇ ਹੋ ਤਾਂ ਤੁਸੀਂ ਪੂਰੀਆਂ ਦੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਖਾਇਓ। ਤੁਸੀਂ ਦੇਖ ਸਕਦੇ ਹੋ ਜੀ, ਥੋੜਾ ਜਿਹਾ ਇਹਨਾਂ ਚੀਜ਼ਾਂ ਨੂੰ ਸੇਕ ਲੱਗ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਮੀਡੀਅਮ ਸਾਈਜ਼ ਦਾ ਟਮਾਟਰ, ਇੱਕ ਪਿਆਜ਼। ਬਹੁਤੀਆਂ ਚੀਜ਼ਾਂ ਪਾਉਣ ਦੀ ਵੀ ਲੋੜ ਨਹੀਂ ਹੁੰਦੀ ਇਹਦੇ ਵਿੱਚ। ਥੋੜੇ ਜਿਹੇ ਮਸਾਲੇ ਦੇ ਵਿੱਚ ਮੈਂ ਤੁਹਾਨੂੰ ਸਬਜ਼ੀ ਬਹੁਤ ਵਧੀਆ ਬਣਾ ਕੇ ਦਿਖਾਉਂਗੀ। ਇਹਦੇ ਵਿੱਚ ਮੈਂ ਥੋੜਾ ਜਿਹਾ ਟੁਕੜਾ ਅਦਰਕ ਦਾ ਵੀ ਗ੍ਰੇਟ ਕਰ ਲਿਆ ਸੀ। ਲਸਣ ਦੀ ਵਰਤੋਂ ਅੱਜ ਆਪਾਂ ਨਹੀਂ ਕੀਤੀ। ਦੇਖੋ ਜੀ, ਮਸਾਲਾ ਭੁੰਨਣ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਤਰੀਕਾ ਪਤਾ ਹੀ ਆ, ਉਹੀ ਹੁੰਦਾ ਹੈ ਸੇਮ। ਜਦੋਂ ਇਹਨੇ ਚੰਗੀ ਤਰ੍ਹਾਂ ਆਹ ਤੇਲ ਛੱਡ ਦਿੰਦਾ ਏ ਤੜਕਾ ਆਪਣਾ ਚੰਗੀ ਤਰ੍ਹਾਂ, ਉਦੋਂ ਭੁੱਜ ਜਾਂਦਾ ਜੀ। ਮੇਨ ਗੱਲ ਹੁੰਦੀ ਹੈ ਤੜਕੇ ਨੂੰ ਭੁੰਨਣਾ। ਜਦ ਤੱਕ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਦੇ ਨਹੀਂ, ਸਬਜ਼ੀ ਆਪਣੀ ਵਧੀਆ ਨਹੀਂ ਬਣੂਗੀ। ਸਬਜ਼ੀ ਜਿਵੇਂ ਦੀ ਮਰਜ਼ੀ ਹੋਵੇ, ਤੜਕਾ ਵਧੀਆ ਲੱਗਿਆ ਵਾ ਹੋਣਾ ਚਾਹੀਦਾ ਹੈ। ਸਬਜ਼ੀ ਦੇਖਣ ਵਾਲੇ ਨੂੰ ਵੀ ਵਧੀਆ ਲੱਗਦੀ ਹੈ ਤੇ ਖਾਣ ਵਾਲੇ ਨੂੰ ਵੀ। ਪਿਆਜ਼ ਥੋੜੇ ਜਿਹੇ ਫਰਾਈ ਹੋ ਗਏ ਪਹਿਲਾਂ ਨਾਲੋਂ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਹਰੀ ਮਿਰਚ ਕੁੱਟ ਕੇ ਪਾ ਦੇਵਾਂਗੇ ਜੀ। ਪਿਆਜ਼ ਪਹਿਲਾਂ ਨਾਲੋਂ ਫਰਾਈ ਹੋ ਚੁੱਕੇ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਛੋਟੀ ਚਮਚ ਆਪਾਂ ਹਲਦੀ ਪਾਊਡਰ ਪਾ ਦੇਵਾਂਗੇ ਜੀ। ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਨਮਕ। ਇੱਥੇ ਅਸੀਂ ਸੇਂਧੇ ਨਮਕ ਦੀ ਵਰਤੋਂ ਕਰ ਰਹੇ ਹਾਂ। ਇੱਕ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ, ਕਲਰ ਬਹੁਤ ਵਧੀਆ ਆਵੇਗਾ ਇਹ ਪਾਉਣ ਦੇ ਨਾਲ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ ਜੀ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸੁੱਕੀ ਮੇਥੀ।
ਮੇਥੀ ਪਾਉਣ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਏ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਹੋਰ ਭੁੰਨਾਂਗੇ ਤੜਕੇ ਨੂੰ। ਨਾਲ ਹੀ ਪਾ ਦੇਣੇ ਆਪਾਂ 7-8 ਆਲੂ ਲਏ ਨੇ, ਇਹਨਾਂ ਨੂੰ ਆਪਾਂ ਨੇ ਕੱਟਿਆ ਨਹੀਂ ਹੈਗਾ, ਸਾਬਤੇ ਹੀ ਆਲੂ ਪਾਵਾਂਗੇ। ਅਗਰ ਪੂਰੀਆਂ ਬਣਾਉਣ ਦਾ ਸੋਚ ਰਹੇ ਹੋ ਤਾਂ ਇੱਕ ਵਾਰੀ ਮੇਰੇ ਕਹੇ ਤੋਂ ਇਹ ਸਬਜ਼ੀ ਤੁਸੀਂ ਜ਼ਰੂਰ ਟਰਾਈ ਕਰਿਓ, ਸਾਰੇ ਤੁਹਾਡੀ ਤਾਰੀਫ ਕਰਨਗੇ ਤੇ ਸਭ ਨੂੰ ਬਹੁਤ ਪਸੰਦ ਆਵੇਗੀ ਇਹ ਸਬਜ਼ੀ। ਬਸ ਆਪਾਂ ਘੱਟ ਸੇਕ ਦੇ ਉੱਤੇ ਇਹਨੂੰ ਥੋੜਾ ਜਿਹਾ ਦੇਰ ਸੇਕ ਲੱਗਣ ਦੇਵਾਂਗੇ, ਫਿਰ ਉਹਦੇ ਬਾਅਦ ਆਪਾਂ ਜਿੰਨਾ ਕੁ ਆਪਾਂ ਨੂੰ ਇਹ ਚਾਹੀਦੀ ਤਰੀ ਉਨੀ ਲਾਵਾਂਗੇ ਆਪਾਂ। ਲੋ ਜੀ, ਆਪਾਂ 2 ਮਿੰਟ ਸੇਕ ਲਵਾ ਲਿਆ ਏ। ਨਾਲ ਹੀ ਆਪਣਾ ਤੜਕਾ ਥੋੜਾ ਜਿਹਾ ਹੋਰ ਭੁੱਜ ਗਿਆ ਸੀ ਤੇ ਆਲੂਆਂ ਨੂੰ ਵੀ ਸੇਕ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਇੱਕ ਡੋਂਗਾ ਏ ਸਾਡੇ ਘਰੇ ਛੋਟੇ ਜਿਹੇ ਮੀਡੀਅਮ ਜਿਹੇ ਸਾਈਜ਼ ਦਾ, ਉਹ ਭਰ ਕੇ ਮੈਂ ਇਹਦੇ ਵਿੱਚ ਪਾਣੀ ਦਾ ਪਾ ਦੇਵਾਂਗੀ। ਇਹ ਲੋ ਜੀ, ਹੁਣ ਆਪਾਂ ਢੱਕਣ ਕਰ ਦੇਵਾਂਗੇ ਬੰਦ ਤੇ 5-6 ਵਿਸਲਾਂ ਆਪਾਂ ਚੰਗੀ ਤਰ੍ਹਾਂ ਲਵਾ ਲਵਾਂਗੇ। ਲੋ ਜੀ, ਢੱਕਣ ਕਰ ਦਿੱਤਾ ਆਪਾਂ ਬੰਦ। ਹੁਣ ਆਪਾਂ 5-6 ਵਿਸਲਾਂ ਚੰਗੀ ਤਰ੍ਹਾਂ ਲਵਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆਂ। 6 ਵਿਸਲਾਂ ਇੱਥੇ ਵੱਜ ਚੁੱਕੀਆਂ ਨੇ ਜੀ। ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਭਾਫ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਭਾਫ ਨਿਕਲ ਚੁੱਕੀ ਆ, ਹੁਣ ਆਪਾਂ ਖੋਲ ਕੇ ਦੇਖਦੇ ਆਂ ਜੀ। ਸਬਜ਼ੀ ਤੁਸੀਂ ਦੇਖ ਸਕਦੇ ਹੋ ਬਣ ਚੁੱਕੀ ਆ। ਹੁਣ ਇਹਦੇ ਵਿੱਚੋਂ ਆਪਾਂ ਆਲੂਆਂ ਨੂੰ ਕੱਢ ਕੇ ਭੰਨ ਲੈਣਾ ਏ। ਤੁਸੀਂ ਚਾਹੋ ਇਹਨੂੰ ਵਿੱਚ ਵੀ ਇਦਾਂ ਹੀ ਭੰਨ ਸਕਦੇ ਹੋ, ਪਰ ਜੇ ਆਪਾਂ ਬਾਹਰ ਕੱਢ ਕੇ ਭੰਨਦੇ ਆ ਉਹਦੇ ਨਾਲ ਕੀ ਹੁੰਦਾ ਨਾ, ਵਧੀਆ ਤਰੀਕੇ ਦੇ ਨਾਲ ਉਹ ਹੋ ਜਾਂਦੇ ਨੇ, ਮੈਸ਼ ਹੋ ਜਾਂਦੇ ਆ। ਲੋ ਜੀ, ਆਲੂ ਆਪਾਂ ਕੱਢ ਲਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਮਤਲਬ ਥੋੜੇ ਖੜਮੇ ਰੱਖਾਂਗੇ, ਜ਼ਿਆਦਾ ਵੀ ਇਹਨੂੰ ਆਪਾਂ ਮੈਸ਼ ਨਹੀਂ ਕਰਾਂਗੇ। ਉਹਦਾ ਆਪਾਂ ਭੰਨ ਲਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਆਲੂਆਂ ਨੂੰ ਆਪਾਂ ਨੇ ਮੈਸ਼ ਕਰ ਲਿਆ ਹੈ ਜੀ। ਬਸ ਬਹੁਤ ਜ਼ਿਆਦਾ ਪੇਸਟ ਜਿਹਾ ਨਹੀਂ ਬਣਾਇਆ, ਥੋੜੇ ਜਿਹੇ ਖੜਵੇਂ ਖੜਵੇਂ ਜਿਹੇ ਹੀ ਰੱਖੇ ਆ। ਇਹਨਾਂ ਨੂੰ ਹੁਣ ਆਪਾਂ ਨੇ ਤਰੀ ਦੇ ਵਿੱਚ ਮਿਕਸ ਕਰ ਲੈਣਾ ਹੈ। ਕਲਰ ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ। ਇਹ ਲੋ ਜੀ, ਹੁਣ ਸਬਜ਼ੀ ਆਪਣੀ ਬਣ ਗਈ ਹੈ। ਵੈਸੇ ਤਾਂ ਆਪਾਂ 2 ਮਿੰਟ ਇਹਨੂੰ ਸੇਕ ਲਵਾਵਾਂਗੇ। ਗੈਸ ਆਪਾਂ ਔਨ ਕਰ ਲਿਆ ਹੈ। ਹੁਣ ਆਪਾਂ 2-3 ਮਿੰਟ ਵਾਸਤੇ ਇਹਨੂੰ ਰਝਾ ਲਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਤਾਂ ਵੈਸੇ ਬਣ ਵੀ ਚੁੱਕੀ ਹੈ, ਪਰ ਥੋੜਾ ਜਿਹਾ ਆਲੂਆਂ ਦਾ ਕੱਚਾਪਣ ਜਿਹਾ ਜਿਹੜਾ ਉਹ ਖਤਮ ਹੋ ਜਾਊਗਾ। ਆਪਾਂ 2 ਮਿੰਟ ਇਹਨੂੰ ਪਕਾ ਲੈਂਦੇ ਆ। ਤੇ ਲੋ ਜੀ, ਆਪਾਂ 2 ਮਿੰਟ ਇਹਨੂੰ ਸੇਕ ਲਵਾ ਲਿਆ ਹੈ। ਘੱਟ ਸੇਕ ਦੇ ਉੱਤੇ ਹੀ ਮੈਂ ਰੱਖਿਆ ਸੀ। ਗੈਸ ਹੁਣ ਆਪਾਂ ਕਰ ਦੇਵਾਂਗੇ ਇੱਥੇ ਬੰਦ। ਹੁਣ ਇਹਦੇ ਉੱਤੇ ਪਾ ਦੇਵਾਂਗੇ ਆਪਾਂ ਹਰਾ ਧਨੀਆ।
ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਵਧੀਆ ਰਸੀਲੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਇਹਨੂੰ ਅੱਜ ਅਸੀਂ ਪੂਰੀਆਂ ਦੇ ਨਾਲ ਸਰਵ ਕਰਾਂਗੇ ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਬਿਨਾਂ ਉਬਾਲੇ ਝਟਪਟ ਬਣਨ ਵਾਲੀ ਇਹ ਸਬਜ਼ੀ ਹੈ ਜੀ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।